Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਰਾਗ ਸਿੱਖ ਰਹੇ ਹਾਂ ਜੀ ਮਲਹਾਰ। ਇਹਨੂੰ ਮੀਆਂ ਕੀ ਮਲਹਾਰ ਵੀ ਕਹਿੰਦੇ ਨੇ ਕਲਾਸੀਕਲ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਦੇ ਗੁਰਮਤਿ ਸੰਗੀਤ ਦੇ ਵਿਧਾਨ ਵਿੱਚ Raag Malhar ਦੀ ਥੋੜ੍ਹੀ ਜਿਹੀ ਅਲੱਗ ਪਹਿਚਾਣ ਹੈ, ਕਿਉਂਕਿ ਗੁਰਮਤਿ ਸੰਗੀਤ ਦੇ ਵਿੱਚ ਗਾ ਜਿਹੜਾ ਸ਼ੁੱਧ ਲੱਗਦਾ ਹੈ ਮਲਹਾਰ ਰਾਗ ਦੇ ਵਿੱਚ, ਪਰ ਕਲਾਸੀਕਲ ਦੇ ਵਿੱਚ ਮੀਆਂ ਕੀ ਮਲਹਾਰ ਦੇ ਵਿੱਚ ਉਹ ਗਾ ਕੋਮਲ ਹੋ ਜਾਂਦਾ ਹੈ। ਬਸ ਇਹੀ ਫਰਕ ਹੈ, ਬਾਕੀ ਸਭ ਕੁਝ ਇੱਕੋ ਹੀ ਹੈ। ਗੁਰਮਤਿ ਸੰਗੀਤ ਦੇ ਮਲਹਾਰ ਵਿੱਚ ਗਾ ਸ਼ੁੱਧ ਲੱਗਦਾ, ਉਹ ਵੀ ਆਪਾਂ ਅੱਗੇ ਆਉਣ ਵਾਲੇ ਸਮੇਂ 'ਚ ਵੀਡੀਓ ਪਾਵਾਂਗੇ। ਕਲਾਸੀਕਲ ਦੇ ਵਿੱਚ Raag Mian ki Malhar ਹੈ, ਉਹਦੇ ਵਿੱਚ ਗਾ ਕੋਮਲ ਲੱਗਦਾ ਹੈ। ਸੋ ਇਹ ਕਾਫੀ ਥਾਟ ਦਾ ਰਾਗ ਹੈ ਜੀ, ਆਪਾਂ ਇਹਨੂੰ ਅੱਜ ਸਿੱਖਦੇ ਹਾਂ। ਪਹਿਲਾਂ ਮੈਂ ਅਰੋਹ ਅਵਰੋਹ ਵਜਾ ਦਿੰਦਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੀਨ ਤਾਲ ਵਿੱਚ ਇੱਕ ਸ਼ਬਦ ਕਰਾਂਗੇ। ਨੋਟੇਸ਼ਨ ਆਪ ਜੀ ਡਿਸਕ੍ਰਿਪਸ਼ਨ ਬਾਕਸ ਵਿੱਚੋਂ ਲੈ ਸਕਦੇ ਹੋ, ਉੱਥੇ ਆਪ ਜੀ ਨੂੰ ਮਿਲ ਜਾਏਗੀ। ਆਓ ਜੀ ਸਾਰੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਰੋਹ ਸਾ ਨੀ ਧਾ ਮਾ ਪ ਨੀ ਧਾ ਨੀ ਸਾ ਸਾ ਮਾ ਰੇ ਮਾ ਪਾ ਨੀ ਧਾ ਨੀ ਸਾ ਨੀ ਧਾ ਨੀ ਪਾ ਮਾ ਪਾ ਗਾ ਮਾ ਰੇ ਸਾ। ਇਹ ਹੈ ਇਸ ਦਾ ਅਰੋਹ ਅਵਰੋਹ ਤੇ ਪਕੜ। ਹੁਣ ਆਪਾਂ ਇਹਦੇ ਵਿੱਚ ਤੀਨ ਤਾਲ ਵਿੱਚ ਸ਼ਬਦ ਸ਼ੁਰੂ ਕਰਦੇ ਹਾਂ ਜੀ। ਬਰਸ ਮੇਘ ਜੀ ਤਿਲ ਬਿਲਮ ਨਾ ਲਾਓ। ਬਰਸ ਮੇਘ ਜੀ ਤਿਲ ਬਿਲਮ ਨਾ ਲਾਵੋ, ਬਰਸ ਮੇਘ ਜੀ ਤਿਲ ਬਿਲਮ ਨਾ ਲਾਵੋ, ਤਿਲ ਬਿਲਮ ਨਾ ਲਾਵੋ, ਤਿਲ ਬਿਲਮ ਨਾ ਲਾਵੋ, ਬਰਸ ਮੇਘ ਜੀ ਤਿਲ ਬਿਲਮ ਨਾ ਲਾਵੋ, ਬਰਸ ਮੇਘ ਜੀ ਤਿਲ ਬਿਲਮ ਨਾ ਲਾਵੋ। ਬਰਸ ਪਿਆਰੇ ਮਨ ਹੈ ਸਾਧਾਰੇ, ਬਰਸ ਪਿਆਰੇ ਮਨ ਹੈ ਸਾਧਾਰੇ, ਹੋਏ ਆਨੰਦ ਸਦਾ ਮਨ ਚਾਉ। ਹੋਏ ਆਨੰਦ ਸਦਾ ਮਨ ਚਾਉ, ਹੋਏ ਆਨੰਦ ਸਦਾ ਮਨ ਚਾਉ, ਹੋਏ ਆਨੰਦ ਸਦਾ ਮਨ ਚਾਉ। ਬਰਸ ਮੇਘ ਜੀ ਤਿਲ ਬਿਲਮ ਨਾ ਲਾਵੋ, ਬਰਸ ਮੇਘ ਜੀ ਤਿਲ ਬਿਲਮ ਨਾ ਲਾਵੋ। ਆਓ ਜੀ ਆਪਾਂ ਹੁਣ ਇਹਨੂੰ ਸਿੱਖਦੇ ਹਾਂ। ਸਭ ਤੋਂ ਪਹਿਲਾਂ ਮੈਂ ਸਰਗਮ ਬੋਲਦੇ ਹਾਂ। ਸਾ ਸਾ ਮਾ ਰੇ ਪਾ ਪਾ ਮਾ ਪਾ ਗਾ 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 ਮਾ ਰੇ ਰੇ ਸਾ ਸਾ। ਤੀਨ ਤਾਲ ਦੀਆਂ ਸੋਲਾਂ ਮਾਤਰਾ ਦੇ ਵਿੱਚ ਸ਼ਬਦ ਹੈ ਜੀ। ਸਾ ਸਾ ਮਾ ਰੇ ਪਾ ਪਾ ਮਾ ਪਾ ਗਾ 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 ਮਾ ਰੇ ਰੇ ਸਾ ਸਾ। ਬਰਸ ਮੇਘ ਜੀ ਤਿਲ ਬਿਲਮ ਨਾ ਲਾਵੋ। ਫਿਰ ਅੱਗੇ ਤਿਲ ਬਿਲਮ ਨਾ ਲਾਵੋ, ਤਿਲ ਬਿਲਮ ਨਾ ਲਾਵੋ, ਬਰਸ ਮੇਘ ਜੀ ਤਿਲ ਬਿਲਮ ਨਾ ਲਾਵੋ। ਅੱਗੇ ਅੰਤਰਾ ਹੈ ਜੀ। ਬਰਸ ਪਿਆਰੇ ਮਨ ਹੈ ਸਾਧਾਰੇ, ਮਾ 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 ਪਾ ਨੀ ਧਾ ਨੀ ਨੀ ਸਾ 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 ਰੇ ਰੇ ਸਾ ਸਾ। ਅੱਗੇ ਹੈ ਹੋਏ ਆਨੰਦ ਸਦਾ ਮਨ ਚਾਉ, ਰੇ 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 ਸਾ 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 ਨੀ ਨੀ ਧਾ ਧਾ ਨੀ ਨੀ ਸਾ ਸਾ। ਹੋਏ ਆਨੰਦ ਸਦਾ ਮਨ ਚਾਉ। ਸਾ ਸਾ ਨੀ ਪਾ ਮਾ ਮਾ ਪਾ ਪਾ ਗਾ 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 ਮਾ ਰੇ ਰੇ ਸਾ ਸਾ। ਹੋਏ ਆਨੰਦ ਸਦਾ ਮਨ ਚਾਉ। ਬਰਸ ਮੇਘ ਜੀ ਤਿਲ ਬੇਲ ਮਨਾ ਲਾਵੋ।
ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਲਗਾ ਲੈਣੇ। ਹੁਣ ਭੈਣਾਂ ਦੇਖ ਲੈਣ। ਭੈਣਾਂ ਤੇ ਬੱਚਿਆਂ ਦੇ ਸਕੇਲ ਚੌਥੇ ਕਾਲੇ ਤੋਂ ਮੈਂ ਦੱਸ ਰਿਹਾ ਜੀ, ਆਪ ਜੀ ਨੇ ਦੇਖਣਾ। ਇਹਦੇ ਵਿੱਚ ਗਾ ਕੋਮਲ ਲੱਗੇਗਾ, ਨੀ ਜਿਹੜੀਆਂ ਦੋਏ ਲੱਗਣੀਆਂ ਨੇ, ਨੀ ਕੋਮਲ ਵੀ ਲੱਗਣੀ ਹੈ, ਨੀ ਸ਼ੁੱਧ ਵੀ ਲੱਗਣੀ ਹੈ। ਦੇਖੋ ਜੀ ਇਸ ਤਰ੍ਹਾਂ।
ਬਰਸ ਮੇਘ ਜੀ ਤਿਲ ਬੇਲ ਮਨਾ ਲਾਵੋ। ਬਰਸ ਮੇਘ ਜੀ ਤਿਲ ਬੇਲ ਮਨਾ ਲਾਵੋ। ਤਿਲ ਬੇਲ ਮਨਾ ਲਾਵੋ। ਤਿਲ ਬੇਲ ਮਨਾ ਲਾਵੋ। ਬਰਸ ਮੇਘ ਜੀ ਤਿਲ ਬੇਲ ਮਨਾ ਲਾਵੋ।
ਅੱਗੇ ਅੰਤਰਾ ਹੈ।
ਬਰਸ ਪਿਆਰੇ ਮਨ ਹੈ ਸਾਧਾਰੇ। ਬਰਸ ਪਿਆਰੇ ਮਨ ਹੈ ਸਾਧਾਰੇ। ਹੋਏ ਆਨੰਦ ਸਦਾ ਮਨ ਚਾਉ। ਹੋਏ ਆਨੰਦ ਸਦਾ ਮਨ ਚਾਉ। ਹੋਏ ਆਨੰਦ ਸਦਾ ਮਨ ਚਾਉ। ਬਰਸ ਮੇਘ ਜੀ ਤਿਲ ਬੇਲ ਮਨਾ ਲਾਵੋ।
ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਲਗਾ ਲੈਣੇ, ਇਸ ਤਰ੍ਹਾਂ ਜਿਸ ਤਰ੍ਹਾਂ ਆਪ ਜੀ ਨੇ ਪਹਿਲਾ ਅੰਤਰਾ ਲਾ ਕੇ ਦਿਖਾਇਆ। ਉਮੀਦ ਕਰਦਾ ਕਿ ਆਪ ਸਭ ਅੱਜ ਦੀ ਇਸ ਵੀਡੀਓ ਵਿੱਚ Raag Malhar ਬਾਰੇ ਸਿੱਖੇ ਹੋਵੋਗੇ ਅਤੇ ਦਰਬਾਰ ਸਾਹਿਬ ਦੇ ਅੰਦਰ ਇਸੇ ਸ਼ੈਲੀ ਵਿੱਚ kirtan ਕੀਤਾ ਜਾਂਦਾ ਹੈ। ਜਦੋਂ ਵੀ ਆਪ ਜੀ ਹੁਣ ਦਰਸ਼ਨ ਕਰਨ ਜਾਓਗੇ ਜਾਂ ਟੀਵੀ ਤੇ ਸੁਣੋਗੇ ਤਾਂ ਆਪ ਜੀ ਨੂੰ ਇਹ ਸ਼ਬਦ ਆਮ ਕਰਕੇ ਸੁਣਨ ਨੂੰ ਮਿਲ ਜਾਏਗਾ। ਇਸ ਕਰਕੇ ਆਪ ਜੀ ਨੇ ਤਿਆਰੀ ਕਰਨੀ, ਇਸ ਸ਼ਬਦ ਦੀ ਪ੍ਰੈਕਟਿਸ ਕਰਨੀ ਅਤੇ ਇਸ ਸ਼ਬਦ ਨੂੰ ਪ੍ਰੈਕਟਿਸ ਕਰਕੇ ਚੰਗੀ ਤਰ੍ਹਾਂ ਗਾਇਨ ਕਰਨਾ ਜੀ। ਆਪ ਜੀ ਨੂੰ ਚੰਗਾ ਲੱਗੇਗਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।